ਮਨੂੰ ਕਹਿੰਦੇ ਆ ਵੀ ਮੇਰੇ ਲੋਕ ਅੰਡੇ ਖੜੇ ਹੁੰਦੇ ਆ ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਸਭ ਇਸ ਟਾਈਮ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਬਣਿਆ ਹੋਇਆ ਹੜਪੀੜਤਾ ਦਾ ਬਾਕੀ ਗੱਲਾਂ ਸਾਰੀਆਂ ਛੋਟੀਆਂ ਰਹਿ ਗਈਆਂ ਠੀਕ ਹੈ ਇਸ ਟਾਈਮ ਸਾਨੂੰ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਨਾ ਮੇ ਮੁੱਦਾ ਨਹੀਂ ਹੈਗਾ ਵੀ ਤੂੰ ਕੌਣ ਮੈਂ ਕੌਣ ਜਿਹੜੇ ਮੇਰੇ ਵਿਰੋਧੀ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਮੇਰੇ ਵਾਂਗੂ ਅੱਗੇ ਆਓ ਇਹ ਵਕਤ ਨਹੀਂ ਹੈ ਬੋਲਣ ਦਾ ਪੰਜਾਬ ਨੂੰ ਬਹੁਤ ਲੋੜ ਹੈ ਤੁਸੀਂ ਨਾ ਲਾ ਕੇ ਖੜੇ ਪਹਿਲੇ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਪਹਿਲੇ ਤਾਂ ਫਤਿਹ ਵਾਹੀ ਗੁਰਦੀ ਕਾ ਖਾਲਸਾ ਵਾਹੀ ਗੁਰਦੀ ਕੀ ਫਤਿਹ ਸਭ ਤੋਂ ਪਹਿਲੇ ਪੰਜਾਬ ਦੇ ਜਿਹੜੇ ਹਾਲਾਤ ਨੇ ਜਿਹੜੇ ਪੰਜਾਬ 'ਚ ਹੜਾ ਆਏ ਹੋਇਆ ਉਹਦੇ ਲਈ ਅਸੀਂ ਟ੍ਰੈਂਡ ਸ਼ੈਟਰ ਤੇ ਪ੍ਰਿੰਕਲ ਸ਼ੂਟ ਵੱਲੋਂ 5 ਲੱਖ ਦੇ ਕੱਪੜੇ ਅਸੀਂ ਰਾਹਤ ਸਮਗਰੀ ਲਈ ਭੇਜਾਂਗੇ ਪਰਸੋਂ ਨੂੰ ਸਵੇਰੇ 11-12 ਵਜੇ ਨੂੰ ਅਸੀਂ ਆਪਣਾ ਟਰੱਕ ਰਵਾਨਾ ਕਰਾਂਗੇ ਅਸੀਂ ਆਪ ਨਾਲ ਜਾਵਾਂਗੇ ਉੱਥੇ ਸੇਵਾ ਕਰਾਂਗੇ ਸੋ ਇਸ ਟਾਈਮ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਬਣਿਆ ਹੋਇਆ ਹੜਪੀੜਤਾ ਦਾ ਬਾਕੀ ਗੱਲਾਂ ਸਾਰੀਆਂ ਛੋਟੀਆਂ ਰਹਿ ਗਈਆਂ ਠੀਕ ਹੈ ਇਸ ਟਾਈਮ ਸਾਨੂੰ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੁਣ ਤੁਸੀਂ ਜਿਹੜਾ ਆਪਣਾ ਕੁਐਸ਼ਨ ਪੁੱਟ ਕਰਨਾ ਭਾਜੀ ਕਿਹੜੀ ਜਗ੍ਹਾ ਰਾਹਤ ਸਮੱਗਰੀ ਜਿਹੜੀ ਤੁਹਾਡੇ ਵੱਲੋਂ ਲੋਕਾਂ ਨੂੰ ਹੁਸ਼ਿਆਰਪੁਰ ਵਾਲੇ ਸਾਈਡ ਤੇ ਜਾਵਾਂਗੇ ਜਿੱਥੇ ਮੇਨ ਲੋਕਾਂ ਦੇ ਦੇਖੋ ਮੈਂ ਮੈਨੂੰ ਕਹਿੰਦੇ ਆ ਵੀ ਮੇਰੇ ਲੋਕ ਅੰਡੇ ਖੜੇ ਹੁੰਦੇ ਆ ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਠੀਕ ਹੈ ਉੱਥੇ ਲੋਕਾਂ ਨੂੰ ਲੋੜ ਹੈ ਜੇ ਕੋਈ ਹੋਰ ਲੋਕ ਵੀਰ ਭਰਾ ਕੋਈ ਕਹ ਰਿਹਾ ਮੈਂ ਪਿੰਡ ਗੋਦਲ ਲੈ ਕੋਈ ਘਰ ਬਣਾ ਕੇ ਦੇ ਰਿਹਾ ਸਾਡੇ ਲਈ ਵੀ ਜਿੰਨੀ ਸਾਡੇ ਕੋਲ ਹੋਈ ਸਮਤਾ ਅਸੀਂ ਆਪਣੇ ਵੱਲੋਂ 5 ਲੱਖ ਦੇ ਕੱਪੜੇ ਡੋਨੇਟ ਕਰਾਂਗੇ ਪਰਸੋਂ ਨੂੰ ਤੇ ਰਾਹਤ ਮਗਰੀ ਪਰਸੋਂ ਨੂੰ ਅਸੀਂ ਕਪੜੇ ਲੋਡ ਕਰਕੇ ਟਰੱਕ ਐਥਰਵਾਨਾ ਕਰਾਂਗੇ ਤੁਹਾਡੇ ਆਪ ਦੇ ਵੱਲੋਂ ਕੱਲੇ ਮੈਂ ਮੈਂ ਤੇ ਮੇਰਾ ਵੱਡਾ ਭਰਾ ਤਲਵਿੰਦਰ ਬੰਡੀ ਟਰਨ ਸੈਟਰ ਅਸੀਂ ਆਪਣੇ ਵੱਲੋਂ ਭੇਜਾਂਗੇ ਭਾਜੀ ਸਾਰਿਆਂ ਨੂੰ ਬੇਨਤੀ ਕਰਦੇ ਆਂ ਜੇ ਇਦਾਂ ਹੀ ਆਪਣੇ ਘਰਾਂ ਦੇ ਵਿੱਚੋਂ ਤੁਸੀਂ ਦੋ ਦੋ ਚਾਰ ਚਾਰ ਪੰਜ ਪੰਜ ਲੱਖ ਦੀ ਮਦਦ ਕਰੋਗੇ ਤੇ ਕਿਤੇ ਨਾ ਕਿਤੇ ਤੁਹਾਡਾ ਤਿਲ ਫੁੱਲ ਹਿੱਸਾ ਪੈ ਸਕਦਾ ਲੱਗਦਾ ਇਸ ਸਮੇਂ ਜੋ ਹਾਲਾਤ ਚੱਲ ਰਹੇ ਜਿਹੜੇ ਖੜਨ ਦੀ ਲੋੜ ਹੈ ਨਾ ਕਿ ਇੱਧਰ ਉੱਧਰ ਦੇ ਜਿਹੜੇ ਬਿਆਨਬਾਜ਼ੀ ਚਾਹੇ ਪਾਰਟੀ ਨੂੰ ਹੋਵੇ ਜਾਂ ਕੋਈ ਵੀ ਹੋਵੇ ਇਸ ਇਸ ਟਾਈਮ ਟਾਈਮ ਹੈ ਨਹੀਂ ਜੋ ਪੰਜਾਬ ਦੇ ਹਾਲਾਤ ਨੇ ਜੇ ਮੈਂ 4 ਦਿਨ ਜੇਲ੍ਹ ਚ ਵੀ ਰਿਹਾ ਉੱਥੇ ਟੀਵੀ ਦੇ ਉੱਤੇ ਮੈਂ ਇਹੀ ਨਿਊਜ਼ ਦੇਖਦਾ ਰਿਹਾ ਵੀ ਇਹ ਦਰਬਾਰ ਆ ਗਈ ਉਹ ਦਰਬਾਰ ਆ ਗਈ ਲੋਕਾਂ ਦੇ ਘਰਾਂ ਦੇ ਘਰ ਇਸ ਟਾਈਮ ਇਹ ਮੁੱਦਾ ਨਹੀਂ ਹੈਗਾ ਵੀ ਤੂੰ ਕੌਣ ਮੈਂ ਕੌਣ ਜਿਹੜੇ ਮੇਰੇ ਵਿਰੋਧੀ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਮੇਰੇ ਵਾਂਗੂ ਅੱਗੇ ਆਓ ਇਹ ਵਕਤ ਨਹੀਂ ਹੈ ਬੋਲਣ ਦਾ ਪੰਜਾਬ ਨੂੰ ਬਹੁਤ ਲੋੜ ਹੈ ਤੁਸੀਂ ਨਾਂ ਲਾ ਕੇ ਖੜੇ ਹੋ ਜੀ ਜੀ ਤੁਹਾਡੇ ਵਿਰੋਧੀ ਹੈਗੇ ਨੇ ਉਹਨਾਂ ਤੇ ਇਸ ਚੀਜ਼ ਦਾ ਵੀ ਮੁੱਦਾ ਬਣਾਉਣਾ ਹੈ ਕਿ ਹੱਦਾਂ ਮੈਂ ਕਰਦਾ ਜੇ ਮੈਂ 5 ਲੱਖ ਦੇ ਕੱਪੜੇ ਦਿੱਤੇ ਤੁਸੀਂ ਵੀ 5 ਲੱਖ ਦੇ ਬੂਟ ਭੇਜ ਦੋ ਤੁਸੀਂ 5 ਲੱਖ ਦਾ ਹੋਰ ਸਮਾਨ ਭੇਜੋ ਜੇ ਮੇਰੀ ਗੱਲ ਸੁਣੋ ਜੇ ਮੈਂ ਡਰਾਮਾ ਕਰਦਾ ਮੈਂ ਕਹਿੰਦਾ ਘਰ ਘਰ ਮਾਵਾਂ ਇਹ ਜੇ ਪੁੱਤ ਜੰਮਣ ਜਿਹੜੇ ਇਹ ਜੇ ਡਰਾਮੇ ਕਰਨ 5-5 ਲੱਖ ਕਰੋ ਭੇਜੋ ਦਮ ਰੱਖੋ ਹਿੰਮਤ ਰੱਖੋ ਤੁਹਾਡੇ ਮੁਤਾਬਕ ਸਾਰੀ ਕੌਂਟਰੋਵਰਸੀ ਇੱਕ ਸਾਈਡ ਦੇ ਉੱਤੇ ਇਸ ਸਮੇਂ ਹਾਂ ਇਸ ਟਾਈਮ ਹਰ ਪੀੜਤਾ ਨੂੰ ਸਾਡੀ ਲੋੜ ਹੈ ਜੋ ਕੋ ਉਹ ਕਰੋ ਪਰਸੋਂ ਨੂੰ ਸਾਰੇ ਸਤਕਾਰਯੋਗ ਜਿਹੜੇ ਮੀਡੀਆ ਆਧਾਰੇ ਆ ਉਹਨਾਂ ਨੂੰ ਬੇਨਤੀ ਤੁਸੀਂ ਆਇਓ ਤੁਹਾਡੇ ਸਾਹਮਣੇ ਇੱਥੇ ਟਰੱਕ ਭਰ ਕੇ ਨਾਲ ਜਾਵਾਂਗੇ ਡੋਨੇਟ ਕਰਾਂਗੇ ਨਾਲ ਉੱਥੇ ਦੇਖਾਂਗੇ ਹੋਰ ਵੀ ਜੇ ਕੋਈ ਮਦਦ ਦੀ ਲੋੜ ਹੋਈ ਅਸੀਂ ਆਪਣੇ ਜਿਹੜੇ ਸੰਗੀ ਸਾਥੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਤੁਸੀਂ ਵੀ ਸਾਰੇ ਅੱਗੇ ਆਓ 5 ਲੱਖ ਦੇ ਕੱਪੜੇ ਤੁਹਾਡੇ ਵੱਲੋਂ ਡੋਨੇਟ ਕੀ ਬਿਲਕੁਲ 5 ਦੇ 6 ਹੋ ਸਕਦੇ ਆ 5 ਦੇ 499 ਨਹੀਂ ਹੋਣਗੇ ਅੱਗੇ ਗੁਰਦੀ ਇਹ ਵੀ ਤਾਂ ਗੈਰ ਤੁਹਾਡਾ ਕਿ ਕਹੇ ਇਕੱਠੇ ਕਰਨ ਦੇ ਬਿਮਾਰੇ ਨੇ ਕਿੱਦਾਂ ਇਕੱਠੇ ਕਿੱਦਾਂ ਕਰ ਲਾਂਗਾ ਜੀ ਮੈਂ ਦੱਸਾਂ ਉਹ ਨਹੀਂ ਭੇਜ ਕੇ ਕਿੱਦਾਂ ਇਕੱਠੇ ਹੋ ਸਕਦੇ ਆ ਮੇਰੇ ਦੇ ਕੋਲ ਮੇਰੇ ਇੱਕ ਤੋਂ ਚਾਰ ਸਟੋਰ ਹੋ ਗਏ ਮੇਰੇ ਭਰਾ ਦੇ ਪਹਿਲੇ ਹੀ 12 ਸਟੋਰ ਆ ਮੈਂ ਜਦੋਂ ਭਾਜੀ ਪੈਦਾ ਹੋਇਆ ਸੀ ਨਾ ਮੇਰੇ ਫਾਦਰ ਸਾਹਿਬ ਦੀ ਉਦੋਂ ਹੀ ਸਾਡੇ ਚਾਰ ਘਰ ਸੀਗੇ 32 ਸੈਕਟਰ ਦੇ ਵਿੱਚ ਮੈਂ ਕੋਈ ਵੇ ਬਈ ਮਾ ਲੋਕਾਂ ਵਾਂਗੂ ਨਹੀਂ ਬਈ ਇੱਕ ਦੁਕਾਨ ਚੱਲ ਗਈ ਆਪਣਾ ਘਰ ਦੇਖੋ ਬੁੜੀ ਘਰ ਦੀ ਨਹੀਂ ਦੇਖੋ ਸਿਆਣੇ ਕਹਿੰਦੇ ਪਹਿਲੇ ਤੋਲੋ ਫਿਰ ਬੋਲੋ ਮੈਂ ਉਹਨਾਂ ਉਹਨਾਂ ਜਿਹੜੇ ਟਰੋਲ ਕਰਦੇ ਨੇ ਉਹਨਾਂ ਨੂੰ ਵੀ ਇਹ ਕੰਨਾ ਵੀ ਤੁਸੀਂ ਜਿਹੜੇ ਪਟਾਕੇ ਆ ਨਾ ਪਟਾਕੇ ਪਹਿਲੇ ਆਪਦਾ ਘਰ ਦੇਖੋ ਤੁਹਾਡੇ ਘਰ ਦੇ ਵਿੱਚ ਪਟਾਕੇ ਕੌਣ ਚਲਾ ਰਿਆ ਫਿਰ ਤੁਸੀਂ ਬਾਹਰ ਪਟਾਕੇ ਚਲਾਓ ਗੱਲਾਂ ਸਾਨੂੰ ਬੋਧ ਕਰਨੀਆਂ ਆਉਂਦੀਆਂ ਪਰ ਮੈਂ ਮੇਰੇ ਮਦਰ ਨੇ ਮੈਨੂੰ ਕਿਹਾ ਵੀ ਇਸ ਟਾਈਮ ਪੰਜਾਬ ਨੂੰ ਲੋੜ ਐ ਜਿਹੜਾ ਕੰਮ ਕਰਨ ਵਾਲਾ ਅਸੀਂ ਉਹ ਕਰੀਏ